ਪ੍ਰਬੰਧ?
ਰਾਜ ਚੋਣ ਕਮਿਸ਼ਨ ਵੱਲੋਂ ਸਾਰੇ ਸੂਬੇ ਦੇ ਵਿੱਚ ਜ਼ਿਲ੍ਹਾ ਪਰਿਸ਼ਦ ਅਤੇ ਪੰਚਾਇਤ ਸਮਿਤੀਆਂ ਦੀ ਇਲੈਕਸ਼ਨਸ ਨੋਟੀਫਾਈ ਕੀਤੀਆਂ ਗਈਆਂ। ਇਸੇ ਪ੍ਰਕਾਰ ਜ਼ਿਲ੍ਹਾ ਰੂਪਨਗਰ ਦੇ ਵਿੱਚ ਵੀ ਜ਼ਿਲ੍ਹਾ ਪਰਿਸ਼ਦ ਅਤੇ ਜਿੰਨੇ ਸਾਡੇ ਛੇ ਪੰਚਾਇਤ ਸਮਿਤੀਆਂ ਨੇ, ਉਹਨਾਂ ਦੇ ਵਿੱਚ ਚੋਣਾਂ ਹੋਣਗੀਆਂ। ਚੌਦਾਂ ਤਰੀਕ ਨੂੰ ਪੋਲਿੰਗ ਹੋਵੇਗੀ। ਮੈਂ ਸਾਰਿਆਂ ਨੂੰ, ਸਾਰੇ ਵੋਟਰਸ ਨੂੰ ਬੇਨਤੀ ਕਰਦਾ ਕਿ ਇਸ ਇਲੈਕਸ਼ਨਸ ਦੇ ਵਿੱਚ, ਇਹ ਸਾਡੀ ਇੱਕ ਡੈਮੋਕ੍ਰੇਸੀ ਦਾ ਇੱਕ ਤਿਉਹਾਰ ਹੁੰਦਾ ਜਿਹੜਾ ਪੋਲਿੰਗ ਡੇ ਹੁੰਦਾ, ਤੁਸੀਂ ਸਾਰੇ ਵੱਧ ਚੜ੍ਹ ਕੇ ਆਪਣਾ ਆਪਣਾ ਹੱਕ ਉਹਦੇ ਵਿੱਚ ਵੋਟ ਰਾਹੀਂ ਆਪਣਾ ਹੱਕ ਬਿਆਨ ਕਰੋ। ਤੁਸੀਂ ਵੱਧ ਤੋਂ ਵੱਧ ਵੋਟ ਕਰੋ। ਮੈਂ ਚਾਹੂੰਗਾ ਕਿ ਹਰ ਇੱਕ ਵੋਟਰ ਰੋਪੜ ਜ਼ਿਲ੍ਹੇ ਦਾ ਘਰ ਚੋਂ ਆਏ, ਬੂਥ ਆਏ ਤੇ ਵੋਟ ਪਾਵੇ। ਤੇ ਇਸ ਉਪਰੰਤ ਜਿਹੜੀ ਆਪਣੀ ਪੇਪਰ ਰਾਹੀਂ ਹੈਗੀ ਹੈ, ਇਸ ਉਪਰੰਤ ਜਿਹੜੀ ਸਤਾਰਾਂ ਤਰੀਕ ਨੂੰ ਕਾਊਂਟਿੰਗ ਹੋਏਗੀ, ਤਾਂ ਨਤੀਜੇ ਸਤਾਰਾਂ ਤਰੀਕ ਨੂੰ ਸਾਹਮਣੇ ਆਉਣਗੇ।
ਕਿੰਨੇ ਬੂਥ ਬਣਾਏ ਗਏ ਨੇ ਸਰ ਟੋਟਲ ਰੋਪੜ ਡਿਸਟ੍ਰਿਕਟ ਦੇ ਵਿੱਚ ਪੂਰੇ?
ਛੇ ਸੌ ਛਿਹੱਤਰ ਬੂਥ ਨੇ ਜੀ, ਤੇ ਹਰੇਕ ਬੂਥ ਦੇ ਵਿੱਚ ਪੈਰਲਲ VOTING ਹੋਵੇਗੀ, ਯਾਨੀ ਕਿ ਜਿਹੜਾ ਵੀ ਵੋਟਰ ਕਿਸੇ ਬੂਥ ਦੇ ਵਿੱਚ ਜਾਏਗਾ, ਉਹਦੇ ਵਿੱਚ ਉਹਨਾਂ ਨੂੰ ਵੋਟਰ ਸਲਿੱਪ ਪੰਚਾਇਤ ਸਮਿਤੀ ਦੀ ਵੀ ਮਿਲੇਗੀ ਤੇ ਨਾਲ ਜ਼ਿਲ੍ਹਾ ਪਰਿਸ਼ਦ ਦਾ ਜਿਹੜਾ ਉਹਨਾਂ ਦਾ ਜ਼ੋਨ ਹੈਗਾ ਉਹਦੀ ਵੀ ਉਹਦੀ ਮਿਲੇਗੀ। ਤਾਂ ਇੱਕ ਬੂਥ ਦੇ ਵਿੱਚ ਜਾ ਕੇ ਹਰ ਵੋਟਰ ਦੋ ਵੋਟਾਂ ਪਾਵੇਗਾ, ਯਾਨੀ ਕਿ ਇੱਕ ਵੋਟ ਪੰਚਾਇਤ ਸਮਿਤੀ ਦੇ ਉਮੀਦਵਾਰ ਨੂੰ ਪਾਏਗਾ ਤੇ ਇੱਕ ਵੋਟ ਜ਼ਿਲ੍ਹਾ ਪਰਿਸ਼ਦ ਦੇ ਉਮੀਦਵਾਰ ਨੂੰ ਪਾਏਗਾ।
ਅੱਛਾ ਸਰ, ਤੁਸੀਂ ਕਹਿ ਰਹੇ ਹੋ ਦੋ ਜਿਹੜੀ ਪਰਚੀਆਂ ਨੇ, ਕਿਉਂਕਿ ਲੋਕਾਂ ਪਿੰਡ ਦੇ ਲੋਕਾਂ ਨੂੰ ਸਮਝਾਉਣ ਲਈ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਵੀ ਰਹੇਗਾ ਉੱਥੇ ਕਿ ਦੋ ਵੋਟਾਂ ਨੇ ਜਿਹੜੀਆਂ ਉਹ ਭੁਗਤਾਣੀਆਂ ਨੇ, ਸਮਝਾਉਣ ਲਈ ਵੀ ਡਿਊਟੀ ਲਗਾਈ ਗਈ ਆ?
ਬਿਲਕੁਲ ਜੀ, ਐਤਕੀ ਜਿਹੜੀ ਪੋਲਿੰਗ ਪਾਰਟੀਆਂ ਹੈਗੀਆਂ ਨੇ, ਉਹ ਪੀ ਆਰ ਓ ਤੋਂ ਇਲਾਵਾ ਚਾਰ ਹੋਰ ਨਾਲ ਅਫਸਰ ਨੇ, ਯਾਨੀ ਕਿ ਪੰਜ ਅਫਸਰਾਂ ਦੀ ਪੋਲਿੰਗ ਪਾਰਟੀ ਹੈਗੀ ਹੈ। ਤਾਂ ਦੋ ਅਲੱਗ-ਅਲੱਗ ਅਫਸਰ ਅਲੱਗ-ਅਲੱਗ VOTING slip ਉਹਨਾਂ ਨੂੰ ਜਾਰੀ ਕਰਨਗੇ। ਤਾਂ ਜਿਸ ਤਰ੍ਹਾਂ ਅੰਦਰ ਆਪਾਂ ਜਾਂਦੇ ਹੈਗੇ, ਪਹਿਲਾ ਜਿਹੜਾ ਪੋਲਿੰਗ ਅਫਸਰ ਨੇ ਤੁਹਾਡੀ ਉਹ ਸ਼ਨਾਖਤ ਕਰਨਗੇ, ਤੁਹਾਡੀ ਉਂਗਲ ਦੇ ਉੱਤੇ ਇੰਕ ਲਗਾਉਣਗੇ ਤਾਂ ਜੋ ਵੋਟਰ ਦੀ ਪਛਾਣ ਹੋ ਸਕੇ। ਉਸ ਤੋਂ ਬਾਅਦ ਜਿਹੜੇ ਉਸ ਤੋਂ ਬਾਅਦ ਜਿਹੜੇ ਅਗਲੇ ਆਪਣੇ ਪੋਲਿੰਗ ਅਫਸਰ ਹੈਗੇ ਨੇ, ਉਹ ਉਹਨਾਂ ਨੂੰ ਪੰਚਾਇਤ ਸਮਿਤੀ ਦੀ ਪਰਚੀ ਦੇਣਗੇ। ਉਸ ਤੋਂ ਅਗਲੇ ਵੱਖਰੇ ਪੋਲਿੰਗ ਅਫਸਰ ਹੈਗੇ ਨੇ, ਉਹ ਉਹਨਾਂ ਨੂੰ ਜ਼ਿਲ੍ਹਾ ਪਰਿਸ਼ਦ ਦੀ ਦੇਣਗੇ, ਤੇ ਫਿਰ ਉਸ ਤੋਂ ਬਾਅਦ ਅਗਲੇ ਜਿਹੜੇ ਉਸ ਤੋਂ ਬਾਅਦ ਉਸ ਤੋਂ ਅਗਲੇ ਅਫਸਰ ਹੈਗੇ ਨੇ, ਉਹ ਉਹਨਾਂ ਦੇ ਉੱਤੇ ਜਿਹੜਾ ਆਪਣੇ ਮਾਰਕ ਲਗਾਉਣਗੇ। ਬਿਲਕੁਲ ਜੀ, ਸੁਰੱਖਿਆ ਦਾ ਖਾਸ ਇੰਤਜ਼ਾਮ ਕੀਤਾ ਜਾ ਰਿਹਾ ਹੈਗਾ।
ਵੀਡੀਓ ਰਿਕਾਰਡਿੰਗਸ ਵੀ ਜਿੱਥੋਂ ਤੱਕ ਹੋ ਸਕੇ ਬੂਥਸ ਦੇ ਵਿੱਚ ਕਰਾਈ ਜਾ ਰਹੀ ਹੈਗੀ ਹੈ। ਤੇਰਾਂ ਹਾਈਪਰ ਸੈਂਸਿਟਿਵ ਤੇ ਇੱਕ ਸੌ ਅਠਾਈ ਸੈਂਸਿਟਿਵ ਬੂਥ ਵੀ ਡਿਕਲੇਅਰ ਕੀਤੇ ਗਏ ਨੇ ਤੇ ਚੋਣ ਕਮਿਸ਼ਨ ਵੱਲੋਂ ਪੁਲਿਸ ਅਬਜ਼ਰਵਰ ਵੀ ਵੱਖਰੇ ਤੌਰ ਤੇ ਰੋਪੜ ਜ਼ਿਲ੍ਹੇ ਦੇ ਵਿੱਚ ਲ- ਅ, ਤੈਨਾਤ ਕੀਤੇ ਗਏ ਨੇ, ਜਨਰਲ ਅਬਜ਼ਰਵਰ ਵੀ ਤੈਨਾਤ ਕੀਤੇ ਗਏ ਨੇ ਤੇ ਬਹੁਤ ਹੀ ਟਾਈਟ ਸਿਕਿਉਰਿਟੀ ਦੇ ਵਿੱਚ ਬਿਲਕੁਲ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਦੇ ਹੋਏ ਆਪਣੀ ਪੋਲਿੰਗ ਵੀ ਕੀਤੀ ਜਾਏਗੀ ਤੇ ਕਾਊਂਟਿੰਗ ਵੀ ਕੀਤੀ ਜਾਏਗੀ। ਬਿਲਕੁਲ ਮੈਂ ਦੁਬਾਰਾ ਤੋਂ ਸਾਰੇ ਆਪਣੇ ਵੋਟਰ ਭੈਣਾਂ ਭਰਾਵਾਂ ਨੂੰ, ਬਜ਼ੁਰਗਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਕਦੋਂ ਵੀ ਕੋਈ ਵੀ ਚੋਣ ਹੋਵੇ, ਇਹ ਇੱਕ ਤਰ੍ਹਾਂ ਦਾ ਤਿਉਹਾਰ ਹੁੰਦਾ ਹੈ, ਡੈਮੋਕ੍ਰੇਸੀ ਦਾ, ਲੋਕਤੰਤਰ ਦਾ ਇਹ ਤਿਉਹਾਰ ਹੁੰਦਾ ਹੈ। ਵੱਧ ਚੜ੍ਹ ਕੇ ਸਾਹਮਣੇ ਆਓ ਤੇ ਆਪਣੇ ਹੱਕ ਦਾ ਇਸਤੇਮਾਲ ਕਰੋ।
ਸਰ, ਕੋਈ ਹੈਂਡੀਕੈਪਡ ਲੋਕ ਵੀ ਨੇ, ਉਹਨਾਂ ਲਈ ਪ੍ਰਬੰਧ, ਦੂਜੇ ਪਾਸੇ ਪਾਣੀ ਪੀਣ ਦਾ, ਉਹ ਸਾਰੇ ਪ੍ਰਬੰਧ ਕੀਤੇ ਗਏ ਨੇ ਪ੍ਰਸ਼ਾਸਨ ਦੇ?
ਬਿਲਕੁਲ ਜੀ, ਬੂਥਸ ਦੇ ਉੱਤੇ ਜਿਹੜੀਆਂ ਆਪਣੀ ਅਸ਼ੋਰਡ ਮਿਨੀਮਮ ਫੈਸਿਲਿਟੀਜ਼ ਹੈਗੀਆਂ ਨੇ, ਉਹ ਉਪਲਬਧ ਨੇ, ਸਾਰਿਆਂ ਦੀ ਮਦਦ ਕੀਤੀ ਜਾਵੇ।